ਅਧਿਆਪਕਾਂ ਅਤੇ ਮਾਪਿਆਂ ਦੇ ਸਹਿਯੋਗ ਨੂੰ ਜਾਂਦਾ ਹੈ।
ਓਕੇ।
ਹਾਂ।
ਸਹਿਯੋਗ ਨੂੰ ਜਾਂਦਾ ਹੈ।
ਆਓ ਬੈਠੋ ਜੀ, ਆਓ ਬੈਠੋ ਜੀ।
ਭਾਜੀ, ਉਹੀ ਸਟਾਈਲ।
ਆਓ ਬੈਠੋ ਜੀ।
ਹਾਂਜੀ, ਅੱਜ ਮੈਮ।
ਆ ਬਹੁਤ ਵਧੀਆ ਲੈਣਾ।
ਹਾਂ।
ਹੈ।
ਕਹਿਣਾ ਜੀ, ਕਹਿਣਾ ਕਹਿਣਾ।
ਇਹਦੀ ਬੇਟੀ ਤੁਹਾਡੇ ਕੋਲੇ ਦਸਵੀਂ ਚ, ਪਿੰਦਰ ਸਿੰਘ ਹੈ ਇਸੇ ਪਿੰਡ ਦਾ। ਇਹਦੀ ਬੇਟੀ ਤੁਹਾਡੇ ਕੋਲੇ ਦਸਵੀਂ ਚ ਪੜ੍ਹਦਾ।
ਸੁਰ ਨਹੀਂ ਰੱਖਣਾ। ਇਹ ਬਿੰਦਰ ਸਿੰਘ ਐਸੇ ਪਿੰਡ ਦਾ। ਹਾਂਜੀ।
ਹਾਂਜੀ।
ਠੀਕ ਹੈ, ਬੋਲਿਓ। ਹਾਂਜੀ। ਥੋੜਾ ਹੋ ਥੱਲੇ। ਹਾਂਜੀ, ਹਾਂ। ਠੀਕ ਹੈ ਜੀ।
ਜੀ ਸਰ, ਬੋਝ ਫਿਲਮ ਦੀ ਡਬਿੰਗ ਹੋ ਰਹੀ ਹੈ ਜੀ। ਤੁਸੀਂ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਆ ਬਿੱਕਾ ਮਨਹਾਰ ਜੀ ਦੇ ਬਠਿੰਡਾ 'ਚ। ਕਿਵੇਂ ਲੱਗਿਆ ਜੀ, ਤੁਸੀਂ ਅਹ, ਇੱਥੇ ਡਬਿੰਗ ਕਰਕੇ ਗਏ ਹੋ ਜੀ?
ਹਾਂਜੀ, ਜਿਵੇਂ ਸਾਜਨ ਪ੍ਰੋਡਕਸ਼ਨ ਦੀ ਫਿਲਮ ਆ ਰਹੀ ਹੈ ਬੋਝ, ਅ, ਸਾਡੇ ਮਿੱਤਰ ਰਜਿੰਦਰ ਅਬਲੂ ਜੀ ਨੇ ਬਹੁਤ ਸੋਹਣੀ ਕਹਾਣੀ ਲਿਖੀ ਹੈ ਜੋ ਅੱਜ ਦੇ ਸਮਾਜਿਕ ਤਾਣੇ ਬਾਣੇ ਨੂੰ ਦਰਸਾਉਂਦੀ ਹੈ ਔਰ ਇੱਕ ਚੰਗਾ ਮੈਸੇਜ ਇੱਕ ਸਮਾਜ ਨੂੰ ਜਾਊਗਾ ਇਹਦੇ ਵਿੱਚ। ਸੋ ਸਾਡੇ ਵੱਲੋਂ ਵੀ ਪੂਰਾ ਸਹਿਯੋਗ ਹੈ ਇਸ ਫਿਲਮ 'ਚ ਤੇ ਅੱਜ ਅਸੀਂ ਡਬਿੰਗ ਕੀਤੀ ਹੈ ਪਹਿਲੀ ਵਾਰੀ ਤੇ ਬੜਾ ਵਧੀਆ ਲੱਗਿਆ ਸਾਨੂੰ।
ਪਹਿਲੀ ਵਾਰ ਆਏ। ਇਹ ਤੋਂ ਬਾਅਦ ਤਾਂ ਤੁਹਾਡੇ ਸਟੂਡੀਓ 'ਚ ਹੀ ਡਬਿੰਗ ਕਰਾਂਗੇ ਨਾ ਫਿਰ?
ਹਾਂਜੀ ਹਾਂਜੀ।
ਬੋਝ ਫਿਲਮ ਸਰਦਾਰ ਰਜਿੰਦਰ ਅਬਲੂ ਜੀ ਦੀ ਜਿਹੜੀ ਕਹਾਣੀ ਹੈ, ਅੱਜ ਦੇ ਸਮਾਜਿਕ ਰਿਸ਼ਤਿਆਂ ਨੂੰ ਪਹਿਚਾਨ ਦਿੰਦੀ ਹੈ। ਕਹਿੰਦੇ ਨੇ ਬੇਟੀ ਬਚਾਓ ਬੇਟੀ ਪੜਾਓ, ਪਰ ਇਸ ਸਟੋਰੀ ਤੋਂ ਬਾਅਦ ਮੈਂ ਕਹਾਂਗੀ ਬੇਟੀ ਬਚਾਓ ਬੇਟੀ ਪੜਾਓ ਤੇ ਬੇਟੀ ਖਿਡਾਓ।
ਤੇ ਕਿਵੇਂ ਲੱਗਿਆ ਜੀ ਡਬਿੰਗ ਕਰਨਾ ਹੋ? ਪਹਿਲਾਂ ਵੀ ਕਿਤੇ ਡਬਿੰਗ ਕੀਤੀ ਹੈ ਜੀ ਕੁਝ?
ਨਹੀਂ ਜੀ, ਮੇਰਾ
ਬਾਈ ਤੁਹਾਡੀ ਜ਼ਿੰਮੇਵਾਰੀ ਵਾਲੀ ਸੀਟ ਹੈ ਜੀ ਇੱਕ, ਤੁਸੀਂ ਤਾਂ ਉੱਥੇ ਇੱਕ ਐਡੀ ਜ਼ਿੰਮੇਵਾਰੀ ਸੀਟ ਤੇ ਬੈਠੇ ਹੋ ਤੇ ਆਹ ਜਿਹੜਾ ਸਮਾਂ ਮਿਲਿਆ ਜੀ ਅੱਜ?
ਇਹ ਪਹਿਲੀ ਵਾਰ। ਇਹ ਪਹਿਲੀ ਵਾਰ ਡਬਿੰਗ ਲਈ ਇੱਥੇ ਆਈ ਹਾਂ ਜੀ ਤੇ ਬਹੁਤ ਅੱਛਾ ਲੱਗਿਆ ਤੇ ਪਤਾ ਲੱਗਿਆ ਕਿ ਇੱਕ ਫਿਲਮ ਨੂੰ ਬਣਾਉਣ ਦੇ ਲਈ ਬਹੁਤ ਜਿਹੜੇ ਹੈਗੇ ਹੈ ਸਟੈਪਸ ਜਿਹੜੇ ਹੈ ਅ, ਪੁੱਟੇ ਜਾਂਦੇ ਨੇ, ਕਦਮ ਪੁੱਟੇ ਜਾਂਦੇ ਨੇ।
ਵਧੀਆ ਕਲਾਕਾਰ ਹੋ ਜੀ ਤੁਸੀਂ। ਅੱਗੇ ਵੀ ਤੁਹਾਨੂੰ ਅਹ, ਮਤਲਬ ਇੱਕ ਪੜ੍ਹਾਈ ਦੇ ਨਾਲ ਨਾਲ ਵਿੱਦਿਆ ਰੂਪੀ ਚਾਨਣ ਤਾਂ ਵੰਡ ਹੀ ਰਹੇ ਹੋ, ਇਧਰਲੇ ਪਾਸੇ ਵੀ ਦਿਓ, ਕਿਉਂਕਿ ਬੱਚਿਆਂ ਨੂੰ ਅਸੀਂ ਕੋਈ ਸਿੱਖਿਆ ਤਹਿਤ ਹੀ ਕੋਈ ਇਹੋ ਜਿਹੀ ਕੋਈ ਫਿਲਮਾਂ ਬਣਾਵਾਂਗੇ ਅਸੀਂ ਜਿਹੜੀਆਂ, ਉਧਰ ਵੀ ਸਹਿਯੋਗ ਅਸੀਂ ਲੈਂਦੇ ਰਹਾਂਗੇ ਜੀ ਤੁਹਾਡੇ ਤੋਂ।
ਬਿਲਕੁਲ ਜੀ ਬਿਲਕੁਲ, ਅਸੀਂ ਹਮੇਸ਼ਾ ਆਪਣੇ ਇਸ ਸਹਿਯੋਗ ਨੂੰ ਦੇਣ ਦੇ ਵਿੱਚ ਤੁਹਾਡੇ ਨਾਲ ਖੜੇ ਹਾਂ।
ਠੀਕ ਹੈ। ਹਾਂਜੀ ਰਜਿੰਦਰ ਜੀ।
ਬਹੁਤ ਬਹੁਤ ਧੰਨਵਾਦ।
ਮਨਹਾਰ।
ਅੱਜ ਹੋਮਜ਼ ਅਕੈਡਮੀ ਤੋਂ ਅ, ਉਹਨਾਂ ਦੇ ਮੈਨੇਜਿੰਗ ਡਾਇਰੈਕਟਰ ਸੁਖਵਿੰਦਰ ਜੀ ਔਰ ਪ੍ਰਿੰਸੀਪਲ ਮੈਡਮ ਕਾਜਲ ਗਲਹੋਤਰਾ ਜੀ ਇੱਥੇ ਪਹੁੰਚੇ ਹੈ। ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜਾ ਕੀਮਤੀ ਸਮਾਂ ਕੱਢ ਕੇ ਅੱਜ ਡਬਿੰਗ ਕੀਤੀ ਹੈ ਔਰ ਸਾਡੇ ਅ, ਇਸ ਗੱਲ ਦਾ ਅਹਿਸਾਨ ਵੀ ਕੀਤਾ। ਬਹੁਤ ਬਹੁਤ ਧੰਨਵਾਦ।
ਬਾਕੀ ਬਿੱਕਾ ਮਨਹਾਰ ਜੀ ਦੇ ਸਟੂਡੀਓ 'ਚ ਆ ਕੇ ਬਹੁਤ ਵਧੀਆ ਲੱਗਿਆ ਔਰ ਬਹੁਤ ਹੀ ਅੱਛੇ ਇਹ ਟੈਕਨੀਸ਼ੀਅਨ ਨੇ, ਬਹੁਤ ਪਤਾ ਹੀ ਨਹੀਂ ਲੱਗਿਆ। ਸਭ ਤੋਂ ਪਹਿਲੀ ਵਾਰੀ ਜਿਵੇਂ ਰਿਕਾਰਡਿੰਗ ਹੈ ਤਾਂ ਇਹਨਾਂ ਨੇ ਬੜੇ ਸੌਖੇ ਕਰਾ ਲਈ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ।
ਸ਼ੁਕਰੀਆ, thank you, thank you.
ਤੇ ਉਧਰਲੇ ਪਾਸੇ ਸਾਡੇ ਰਾਜਵਿੰਦਰ ਸਮੀਰ ਜੀ ਨੇ, ਇਹ ਵੀ ਅ, ਫਿਲਮ ਲਾਈਨ 'ਚ ਬਹੁਤ ਵਧੀਆ ਹੈ। ਇਹਨਾਂ ਦੀ ਵੀ ਅ, ਕਲਾ ਬਹੁਤ ਤਕੜੀ, ਅਦਾਕਾਰ ਵੀ ਚੰਗੇ ਆ, ਇੱਕ ਨਿਰਦੇਸ਼ਕ ਵੀ ਤਕੜੇ ਆ। ਹਾਂਜੀ ਅ, ਅ, ਰਾਜਵਿੰਦਰ ਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਤੁਸੀਂ ਸਾਨੂੰ ਇੰਨਾ ਸਹਿਯੋਗ ਦਿੱਤਾ ਆਪਣੇ ਕੀਮਤੀ ਸਮੇਂ 'ਚੋਂ?
ਬਸ ਦੋਸਤੋ, ਅ, ਫਿਲਮ ਬੋਝ ਰਜਿੰਦਰ ਅਬਲੂ ਦੀ ਜਿਹੜੀ ਸਟੋਰੀ ਆ, ਸਾਜਨ ਪ੍ਰੋਡਕਸ਼ਨ ਦੇ ਵਿੱਚ ਆ ਰਹੀ ਹੈ ਤੇ ਸਾਡੇ ਵੱਡੇ ਵੀਰ ਭਰਾ ਬਿੱਕਾ ਮਹਿਨਾਰ ਜੀ ਨੇ ਮੰਨ ਲਓ ਇਹਦੀ ਬਹੁਤ ਸ਼ਿੱਦਤ ਨਾਲ ਜਿਹੜੀ ਡਬਿੰਗ ਕਰਵਾਈ ਆ ਤੇ ਬਹੁਤ ਵਧੀਆ ਲੱਗਿਆ ਤੇ ਬ- ਹਰ ਪਰਿਵਾਰ ਨਾਲ ਜੁੜਦੀ ਹੋਈ ਸਟੋਰੀ ਆ, ਆਮ ਪਿੰਡਾਂ ਦੀ ਸਟੋਰੀ ਹੈਗੀ, ਆਮ ਘਰਾਂ ਦੀ, ਤੇ ਜਰੂਰ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖੋ ਤੇ ਇਹਨੂੰ ਸਹਿਯੋਗ ਦਿਓ ਫਿਲਮ ਨੂੰ।
ਸੋ ਦੋਸਤੋ, ਜਿਹੜਾ ਸਾਡੇ ਅ, ਬੱਚਿਆਂ 'ਚ ਤੇ ਸਾਡੇ ਮਾਪਿਆਂ 'ਚ ਇੱਕ ਪਾੜਾ ਜਿਹਾ ਪੈ ਗਿਆ, ਗੈਪ ਜਿਹਾ ਪੈ ਗਿਆ, ਜਿਹੜੀ ਜਨਰੇਸ਼ਨ 'ਚ ਨਵੀਂ 'ਚ ਤੇ ਦੂਜੇ ਸਾਡੇ ਬਜ਼ੁਰਗਾਂ 'ਚ, ਕਿਉਂਕਿ ਘਰਾਂ 'ਚ ਕਈ ਵਾਰੀ ਅਸੀਂ ਮਾਪਿਆਂ ਨੂੰ ਬੋਝ ਸਮਝਣ ਲੱਗ ਜਾਂਦੇ ਆ ਤੇ ਸਾਡੀ ਰਜਿੰਦਰ ਅਬਲੂ ਜੀ ਦੀ ਕਹਾਣੀ ਵੀ ਇਹੀ ਦਰਸਾਉਂਦੀ ਆ ਵੀ ਜਿਹੜੇ ਮਾਪੇ ਕਦੇ ਬੋਝ ਨਹੀਂ ਹੁੰਦੇ।
ਧੰਨਵਾਦ।
ਬਾਕੀ ਤੁਸੀਂ ਫਿਲਮ 'ਚ ਦੇਖਣਾ ਤੇ ਇਹ ਬਹੁਤ ਵਧੀਆ ਖੂਬਸੂਰਤ ਤਾਣਾ ਬਾਣਾ ਬੁਣਿਆ, ਜਿਹੜੀ ਕਹਾਣੀ ਰਚੀ ਆ ਤੇ ਸਾਡੀ ਇਹ ਟੀਮ ਨੇ ਜਿਹੜਾ ਇਹ- ਇਹਦੇ 'ਚ ਕੰਮ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।